शाम प्यारे की जय सारे के सहारे की जय तीन बार तारी की जय जय। ਅਸੀਂ ਇੱਕ ਐਂਬੂਲੈਂਸ ਲਈ ਹੈ ਆਪਣੇ ٹرسٹ ਦੇ ਵਿੱਚ ਤੇ ਉਸ ਬਾਰੇ ਪ੍ਰੈਸ ਕਾਨਫਰੰਸ ਕੀਤੀ ਹੈ ਇਹ ਐਂਬੂਲੈਂਸ ਕਿਹਨੇ ਦਿੱਤੀ ਹੈ ਸਰ ਕੋਈ ਗੁਪਤਦਾਨ ਹੋਇਆ ਹੈ ਕਿਸ ਨੇ ਦਿੱਤੀ ਹੈ ਇਹ ਐਂਬੂਲੈਂਸ ਇੱਕ ਗੁਪਤਦਾਨ ਹੈ ਜਿਹੜਾ ਕਿ ਆਪਣੇ ਸੇਵਾਦਾਰ ਹੀ ਹੈ ਆਪਣੀ ٹرسٹ ਦੇ ਵਿੱਚ ਮੰਦਿਰ ਦੇ ਵਿੱਚ ਤੇ ਇਹ ਐਂਬੂਲੈਂਸ ਕਿਸ ਪਰਪਸ ਹਾਸਤੇ ਯੂਜ਼ ਕੀਤੀ ਜਾਏਗੀ ਇਹ ਐਂਬੂਲੈਂਸ ਪਬਲਿਕ ਯੂਜ਼ ਵਾਸਤੇ ਫ੍ਰੀ ਆਫ ਕਾਸਟ ਇਫ ਨੀਡੇਡ ਮਤਲਬ ਅਗਰ ਕਿਸੇ ਨੂੰ ਪੂਰ ਪੀਪਲ ਵਾਸਤੇ ਬਿਲਕੁਲ ਫ੍ਰੀ ਹੈ ਕਿੰਨੇ ਹੈ ਇੱਕ ਐਂਬੂਲੈਂਸ ਹੀ ਇੱਕ ਹੀ ਐਂਬੂਲੈਂਸ ਹੈ ਇੱਕ ٹرسٹ ਦੀ ਦੇਖ ਰੱਖ ਕੇ ਚਲਾਈ ਜਾਏਗੀ ٹرسٹ ਦੀ ਦੇਖ ਰੱਖ ਕੇ ਚਲਾਈ ਜਾਏਗੀ ਜਿਹਦੇ ਵਿੱਚ 24 ਆਵਰ ਸਰਵਿਸ ਦਿੱਤੀ ਜਾਏਗੀ ਜਿਹਦੇ ਵਿੱਚ ਸਾਡੇ ਸੇਵਾਦਾਰਾਂ ਦੀ ਇੱਕ ਤਾਂ ਦਿਨੇਸ਼ ਜੀ ਦੀ ਸੇਵਾ ਲਗਾਈ ਗਈ ਹੈ ਇੱਕ ਕੇਬੀ ਜੀ ਹੈ ਸਾਡੇ ਉਹਨਾਂ ਦੀ ਸੇਵਾ ਲਗਾਈ ਗਈ ਹੈ 24 ਘੰਟੇ ਵੈਨ ਤੇ ਉਹਨਾਂ ਦਾ ਨੰਬਰ ਲਿਖਿਆ ਗਿਆ ਹੈ ਤੇ ਕੋਈ ਵੀ ਬੰਦਾ ਜਿਸ ਨੂੰ ਵੀ ਦੀ ਜ਼ਰੂਰਤ ਹੈ ਤਾਂ ਉਹ ਉਹਨਾਂ ਦੇ ਫੋਨ ਤੇ ਕੰਟੈਕਟ ਕਰਕੇ ਸੇਵਾ ਲੈ ਸਕਦਾ ਪ੍ਰਧਾਨ ਜੀ ਇੱਕ ਮਤਲਬ ਇੱਕ ਗੱਲ ਦੱਸੋ ਜਿਹੜੀ ਐਂਬੂਲੈਂਸ ਹੈ ਇਹ ਬਿਲਕੁਲ ਨਹੀਂ ਸ਼ੁਲਕ ਹੈ ਜਾਂ ਜਿਹੜਾ ਲੈ ਕੇ ਜਾਏਗਾ ਉਹ ਤੇਲ ਪਾ ਸਕਦਾ ਹੈ ਸਰ ਉਹਦੀ ਵਿਲਿੰਗਨੈਸ ਹੈ ਅਗਰ ਤਾਂ ਉਹ ਸਮਰੱਥ ਹੈ ਤਾਂ ਉਹ ਪਾ ਸਕਦਾ ਹੈ ਉਹਦੇ ਵਿੱਚ ਜੋ ਵੀ ਉਹਦੇ ਵਿੱਚ ਇੱਕ ਗੁੱਲਕ ਵੀ ਰੱਖੀ ਗਈ ਹੈ ਉਹਦੇ ਵਿੱਚ ਜੋ ਮਰਜ਼ੀ ਪੈਸੇ ਪਾ ਦੇ ਬਾਕੀ ਜੋ ਗਰੀਬ ਬੰਦਾ ਹੈ ਉਹਦੇ ਵਾਸਤੇ ਬਿਲਕੁਲ ਕੋਈ ਪੈਸੇ ਦੀ ਕੋਈ ਵਿਕਤ ਨਹੀਂ ਕੋਈ ਟਰਸਟ ਵੱਲੋਂ ਕੋਈ ਮੰਗ ਨਹੀਂ ਹੋਏਗੀ ਉਹਦੇ कितने किलोमीटर तक सफर करेगी पाँ किलोमीटर तक होगी पटियाला अंबाला और पटियाला अंबाला चंडीगढ़ चंडीगढ़ की अपील करना चाहते हो शहर निवासियों जिस तरह एक सेवा दिन ब दिन एक नवी तो नवी शाम धाम वालों की जा रही है ये जब साइ ट्रस्ट शुरू हुई थ अभी सोचते भी अभी वो वो सेवा करिए और उद्देश और ਦੂਸਰੀ ਮੈਡੀਕਲ ਸਹੂਲਤ ਅਸੀਂ ਚਾਹੁੰਦੇ ਸੀਗੇ ਇਹਦੇ ਵਿੱਚ ਇਹ ਪਹਿਲਾ ਸਟੈਪ ਆ ਸਾਡਾ ਜੋ ਕਿ ਐਂਬੂਲੈਂਸ ਦੇ ਰੂਪ ਚ ਅਸੀਂ ਕਰਿਆ ਹੈ ਤੇ ਦੂਸਰਾ ਸਟੈਪ ਅਸੀਂ ਕੁਝ ਹੋਰ ਵੀ ਮੈਡੀਕਲ ਸਹੂਲਤਾਂ ਵੀ ਅਸੀਂ ਪੂਰੇ ਰਾਜਪੁਰਾ ਨੂੰ ਜਾਂ ਨੇੜੇ ਦੇ ਲੋਕਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਤੇ ਆਪਣਾ ਤਰੰਗਲਾ ਕਟੂਛਾ ਮਤਲਬ ਬਣਾਇਆ ਜਾ ਰਿਹਾ ਜਿਹੜਾ ਮੰਤਰ ਬਣਾਇਆ ਜਾ ਰਿਹਾ ਇਸ ਚ ਕਿੰਨੀ ਦੇਰ ਆ ਕਦੋਂ ਇਹ ਆਰੰਭ ਹੋਏਗਾ ਤੇ ਕਦੋਂ ਇਸ ਦੀ ਸ਼ੁਰੂਆਤ ਕੀਤੀ ਜਾਏਗੀ ਇਹਦੇ ਲਈ ਸਰ ਸ਼ੁਰੂਆਤ ਆਲਰੇਡੀ ਕੀਤੀ ਜਾ ਚੁੱਕੀ ਹੈ ਲੇਕਿਨ ਖਟੂ ਦਾਮ ٹرسٹ ਜਿਹੜੀ ਹੈ ਉਹਦੇ ਵਿੱਚ ਫੰਡਸ ਦੀ ਬੜੀ ਰਿਕੁਆਇਰਮੈਂਟ ਹੈ ਮੈਂ ਲੋਕਾਂ ਨੂੰ ਇਹ ਤੁਹਾਡੇ ਮਾਧਿਅਮ ਦੇ ਧਰੂ ਇਹ ਅਪਲਾਈ ਕਰਾਂਗਾ ਵੀ ਜਤੋਂ ਜ਼ਿਆਦਾ ਦਾਨ ਦੇਣ ਤਾਂ ਕਿ ਅਸੀਂ ਅੱਛਾ ਇੱਕ ਭਵệ ਮੰਦਿਰ ਬਣਾ ਸਕੀਏ ਔਰ ਇਹ ਮੰਦਿਰ ਬਣਾਣਾ ਮੰਦਿਰ ਬਣਾਣਾ ਹੀ ਸਾਡਾ ਇੱਕ ਪਰਪਸ ਨਹੀਂ ਹੈ ਲੋਕਾਂ ਦੀ ਸੇਵਾ ਕਰਨਾ ਮੇਨ ਪਰਪਸ ਆ ਸਕਦਾ ਇਸ ਦੇ ਥਰ ਤੁਸੀਂ ਕਹਾਂਗੇ ਵੀ 24 ਘੰਟੇ ਜਿਹੜੀ ਸਰਵਿਸ ਰਹੇਗੀ 24 ਘੰਟੇ ਵਾਸਤੇ ਫਿਰ ਡਰਾਈਵਰ ਤੁਸੀਂ ਕਿੰਨੇ ਕਰਕੇ ਹੋਇਆ ਹੈ ਆਮ ਡਿਊਟੀ 8 ਘੰਟੇ ਦੀ ਹੁੰਦੀ ਹੈ ਕੋਈ 12 ਘੰਟੇ ਵਾਲੇ ਤੋਂ ਦੋ ਡਰਾਈਵਰ ਰੱਖੇ ਆਂ ਤੁਹਾਡੀ ਅਸੀਂ ਰਾਤ ਔਰ ਦਿਨ ਵਾਸਤੇ ਦੋ ਡਰਾਈਵਰਾਂ ਦੀ ਸੁਵਿਧਾ ਰੱਖੀ ਆਂ ਬਾਕੀ ਸਾਡੇ ٹرسٹ ਦੇ ਜਿਹੜੇ ਮੈਂਬਰ ਆ ਨਾ ਜੀ ਉਹ ਐਨੇ ਸੇਵਾਦਾਰ ਹੈ ਲਗਭਗ 6 ਬੰਦੇ ਸਾਡੇ ਕੋਲ ਐਕਸਟਰਾ ਹੈ ਜਿਹੜੇ ਕਿ ਕਹਿੰਦੇ ਵੀ ਜਦ ਵੀ ਸਾਨੂੰ ਯਾਦ ਕਰੋਗੇ ਅਸੀਂ ਪਹੁੰਚ ਜਾਾਂਗੇ ਸਹੀ ਟਾਈਮ ਤੇ ਅਗਰ ਡਰਾਈਵਰ ਨਹੀਂ ਹੁੰਦਾ ਤਾਂ ਮੰਗਦੇ ਉਹ ਸੇਵਾ ਕਰਨ ਵਾਸਤੇ ਤਿਆਰ ਹੈ ਬਿਲਕੁਲ ਬਿਲਕੁਲ ਅੱਜ ਵੀ ਸਵੇਰੇ ਇੱਕ ਇਹੀ ਕੇਸ ਹੋਇਆ ਹੈ ਸਾਡੇ ਡਰਾਈਵਰ ਨਹੀਂ ਸੀਗਾ ਉਸ ਟਾਈਮ ਸਵੇਰੇ 8 ਵਜੇ ਕਾਲ ਆ ਗਈ ਤਾਂ ਸਾਡੇ ਦੋ ਬੰਦੇ ਉਸੇ ਟਾਈਮ ਨਿਕਲ ਕੇ ਮੈਂ ਤਾਂ ਉਲਟਾ ਫੋਨ ਕਰਿਆ ਉਹ ਉਹਨਾਂ ਦੇ ਘਰ ਪਹੁੰਚ ਵੀ ਗਏ ਸੀ ਐਂਬੂਲੈਂਸ ਦੇ ਵਿੱਚ ਕਿਹ ਕਿਹ ਸੇਵਾਵਾਂ ਹੈਗੀਆਂ ਜਿਵੇਂ ਐਂਬੂਲੈਂਸ 'ਚ ਵੈਂਟੀਲੇਟਰ ਹੈ ਸਰ ਔਰ ਆਕਸੀਜਨ ਦੀ ਸਹੂਦਤ ਦਿੱਤੀ ਹੈ ਕੋਈਦਰ ਸਿਰ ਮੈਡੀਕਲ اٹੈਂਡੈਂਟ ਵੀ ਰੱਖੇ ਮੈਡੀਕਲ اٹੈਂਡੈਂਟ ਅਸੀਂ ਲੱਭ ਰਹੇ ਹਾਂ ਕੋਈ ਲੈ ਲਈ ਮੈਡੀਕਲ اٹੈਂਡੈਂਟ ਤੇ ਉਹ ਹਲੇ ਪਰਸੋਂ ਹੀ ਅਸੀਂ ਐਕਚੁਅਲੀ ਲਈ ਹੈ ਤੇ ਅਸੀਂ ਦੋ ਤਿੰਨ ਜਨਾਂ ਨੂੰ ਅਸੀਂ ਰਿਕੁਐਸਟ ਕਰੀ ਹੈ ਤੇ ਅਪਲਾਈ ਵੀ ਕੀਤਾ ਹੋਰ ਕੀ ਕਿ ਇਹ ਜੋ ਫੂਜਦਾਵਾਂ ਲੋਕਾਂ ਨੂੰ ਦੇ ਰਹੇ ਹੋ ਸਮਾਜ ਨੂੰ ਮਦਦ ਦੇ ਰਹੇ ਹੋ ਜਿਵੇਂ ਐਜੂਕੇਸ਼ਨ ਬਾਰੇ ਹੈ ਜਾਂ ਸਿਹਤ ਬਾਰੇ ਹੈ ਕੋਈ ਇਸ ਤੇ ਕਦਾ ਵੀ ਵਿਚਾਰ ਹੈਗਾ ਟਰਸਟ ਸਰ ਟਰਸਟ ਦੇ ਵਿੱਚ ਨਾਲ ਜੀ ਅੱਗੇ ਆਨ ਵਾਲਾ ਬਹੁਤ ਸਾਰੇ ਅਸੀਂ ਸੋਚੇ ਹੋਏ ਆ ਲੇਕਿਨ ਹਾਲੇ ਮੈਂ ਤੁਹਾਨੂੰ ਕੁਝ ਵੀ ਨਹੀਂ ਦੱਸ ਸਕਦਾ ਜਦ ਤੱਕ ਕਿ ਉਹ ਕੋਈ ਨਿਊ ਪੱਥਰ ਨਹੀਂ ਲੱਗ ਜਾਂਦਾ ਉਸ ਵਿੱਚ ਮੈਂ ਤਾਂ ਹੈ सर जी आज एम्बुलेंस सेवा दिशुरुवात की शुरुआत की गई है खर्न श्याम ट्रस्ट वालों बारे जानकारी दो की सेवा जी है जय श्री श्याम सबसे पहले तो आज हमारे जो पूर्व प्रधानमंत्री भारत रत्न डॉक्टर मनमोहन सिंह जी की जो निधन है उसके ऊपर उनको विनम्र श्रद्धांजलि और जैसे कि आज जो मीटिंग हमारे प्रधान जी ने महेंद्र संभी जी ने जो रखी गई है तो इस जो संस्था है इस संस्था का जो मेन उद्देश्य है वो है मानव सेवा और जिस टाइम पे बाबा श्याम ने हमें प्रचार की ड्यूटी लगाई और जब इस ट्रस्ट की स्थापना हमारे पूर्व प्रधान अश्वनी वर्मा जी ने की तो एक उद्देश्य सबसे पहले हम लोग लेके चले थे कि ये भावना जो श्याम बाबा का प्रचार तो होगा साथ में मानव सेवा भी इसमें निहित होगी जिसके लिए आज पहली कड़ी के रूप में इस मंदिर की तरफ से एक निःशुल्क एम्बुलेंस सेवा चलाई गई है और सबसे एक खुशी की बात यह है कि ये जो सेवा है बिल्कुल निःशुल्क होगी जो नीडी पर्सन है उनके लिए भी और जो लोग कुछ दान दे सकते हैं तो उस एम्बुलेंस के अंदर एक गोलक होगी जिसके अंदर अपनी श्रद्धा के अनुसार पेट्रोल खर्चा या ड्राइवर की तनख्वाह के रूप में वो उसमें दान डाल सकता है सर एम्बुलेंस इसके लिए संपर्क कैसे कर सकता है कोई ऐसा है एम्बुलेंस के ऊपर दो या चार नंबर दिए गए हैं उनसे आपको सारे सारे नंबर भी आपको महेंद्र समिति जी जन तक करेंगे और जो भी नंबर है आज उसका उद्देश्य यह है कि जो एम्बुलेंस की सुविधा है वो राजपुरा के अंतिम नागरिक तक पहुंच सके एक प्रचार हो सके जिससे किसी भी निडी पर्सन को उसकी आवश्यकता हो तो मिल सके और जैसा कि अभी आपने पूछा था कि संस्था के उद्देश्य क्या है तो मैं समझता हूँ कि राजपुरा के अंदर पहली धार्मिक संस्था होगी जो पहला विजन लेके चली है कि लोगों का स्वास्थ्य और लोगों की शिक्षा के लिए जैसा कि प्रधान जी ने अभी बताया था कि हमारा जो प्लान है अभी सबसे पहले मंदिर बने और मंदिर की एक बात का मैं विश्वास दिलाता हूँ ट्रस्ट की तरफ से इस मंदिर का जो भी एक एक रुपया आएगा वो गरीब लोगों की शिक्षा के लिए और स्वास्थ्य के लिए ही यूज होगा और आने वाले टाइम में आपको बड़ी अच्छी अच्छी चीजें मिलेगी तो ये सारी चीज़ हमारे साथ नंबर रिलीज किए हैं जी है। एम्बुलेंस सेवा दो एक शर्मा जी हो गए नंबर बोलो नंबर है तिरानवे एक सौ छिहत्तर नीस चार अठवंजा और सा दिनेश जी हैं अठानवे सत्तौ सताई ती डबल जीरो नी जय श्री श्याम जय जी